ਹਾਂਜੀ, ਤੁਰਦੇ ਤੁਰਦੇ ਪਹੁੰਚ ਗਏ ਆਪਾਂ ਘਰਾਚੋਂ। ਜੀ, ਸਾਡਾ ਬੰਦਾ ਆ ਗਿਆ ਮੋਟਰਸਾਈਕਲ ਤੇ, ਬੁਲਾ ਅਸੀਂ ਨੇ ਤਾਂ ਲਿਆ ਕਿਉਂਕਿ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਤੁਹਾਨੂੰ ਪਤਾ ਹੀ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅੱਜ ਜਾ ਰਹੇ ਹਾਂ ਆਪਾਂ ਫ਼ਤਹਿਗੜ੍ਹ ਸਾਹਿਬ ਨੂੰ ਪੈਦਲ ਯਾਤਰਾ, ਤੇ ਬਾਕੀ ਉੱਥੇ ਜਾ ਕੇ ਸਾਰੇ ਗੁਰੂ ਘਰਾਂ ਦੇ, ਸਾਰੇ ਗੁਰਧਾਮਾਂ ਦੇ ਦਰਸ਼ਨ ਕਰਾਵਾਂਗੇ, ਤੇ ਬਣੇ ਰਹੋ ਬਲੌਗ ਨਾਲ। ਧੰਨਵਾਦ। ਹਾਂਜੀ, ਆਪਾਂ ਆ ਗਏ ਘਰ ਤੋਂ ਬਾਹਰ ਤੇ ਰਸਤੇ 'ਚ ਹੌਲੀ ਹੌਲੀ ਤੁਰ ਰਹੇ ਹਾਂ, ਤੇ ਜਿੱਥੇ ਜਿੱਥੇ ਰੁਕਾਂਗੇ ਤੁਹਾਨੂੰ ਦਿਖਾਵਾਂਗੇ, ਜਿੱਥੇ ਲੰਗਰ ਲੱਗੇ ਹੋਏ ਨੇ, ਜਿਵੇਂ ਕੋਈ ਵੀ ਹੈ ਨਾ।
ਬਾਬੇ ਦੀ ਕਿਰਪਾ ਨਾਲ ਘਰੋਂ ਨਿਕਲ ਗਏ ਇੱਕ ਵਾਰ, ਹੁਣ ਤੁਰ ਕੇ ਹੀ ਜਾਵਾਂਗੇ ਜੀ।
ਦੇਖਦੇ ਹਾਂ, ਨਾਲੇ ਦਿਖਾਉਂਦੇ ਹਾਂ ਤੁਹਾਨੂੰ। ਠੀਕ ਹੈ ਜੀ।
ਬਾਈ ਸਾਨੂੰ ਰਸਤੇ 'ਚ ਮਿਲਿਆ ਮਰਦ ਖੇੜੇ ਤੇ ਕਹਿੰਦਾ ਸਾਡਾ ਦਾਨ ਪਾ ਦਿਓ।
ਧੰਨਵਾਦ ਵੀਰੇ।
ਹੋਰ ਚਾਹ ਦੇ ਕੱਪ ਜੀ? ਬਸ ਜੀ ਬਸ।
ਹਾਂਜੀ, ਆਪਾਂ ਚੱਲਦੇ ਚੱਲਦੇ ਪਹੁੰਚ ਗਏ ਮਹਿਲਾਂ ਚੌਂਕ, ਸੰਗਰੂਰ ਪਾਤੜਾਂ ਬਾਈਪਾਸ ਹੈ ਇਹ, ਤੇ ਦਿਖਾਉਂਦੇ ਹਾਂ ਤੁਹਾਨੂੰ ਵੀ। ਹੁਣ ਆਪਾਂ ਦੇਖਦੇ ਹਾਂ, ਇੱਥੋਂ ਝੰਡੇ ਲਵਾਂਗੇ, ਜੇ ਹੋਏ ਤਾਂ ਫਿਰ ਚੱਲਾਂਗੇ ਅੱਗੇ। ਚਲੋ, ਆ ਜਾਓ ਜੀ, ਚੱਲੀਏ।
ਸਾਡੇ ਡਾਕਟਰ ਘੁਮਾਣ ਦੰਦਾਂ ਜੜ੍ਹਾਂ ਵਾਲੇ, ਕੋਈ ਵੀ ਫ਼ਤਹਿਗੜ੍ਹ ਸਾਹਿਬ ਨੂੰ ਬਾਈ ਜਾ ਰਿਹਾ ਟਰਾਲੀ ਤੇ, ਟਰੈਕਟਰ ਤੇ, ਕਾਰ 'ਚ, ਕੋਈ ਦੰਦ ਜਾੜ ਦੁਖਦੀ ਆ, ਸਾਡੇ ਡਾਕਟਰ ਘੁਮਾਣ ਜੀ ਵੱਲੋਂ ਦਵਾਈਆਂ ਦੀ ਫ੍ਰੀ ਸੇਵਾ ਹੈ ਤੇ ਉਹਨਾਂ ਦੀ ਦੁਕਾਨ ਤੇ ਕਿਸੇ ਦੀ ਦੰਦ ਜਾੜ।
ਹਾਂਜੀ, ਆਪਾਂ ਲੰਗਰ ਚੋਂ ਪੀ ਕੇ ਚਾਹ ਤੇ ਐਨਰਜੀ ਆ ਗਈ ਫੁੱਲ। ਐਨਰਜੀ ਪਹਿਲਾਂ ਵੀ ਸੀ, ਹੋਰ ਆ ਗਈ। ਤੇ ਚੱਲੇ ਆਪਾਂ ਹੁਣ ਅੱਗੇ ਨੂੰ। ਸਾਡੇ ਨਾਲ ਦੋ
ਰਸਤੇ 'ਚ ਜਵਾਕ ਮਿਲ ਗਏ ਸਾਨੂੰ।
ਇਹ ਇੱਥੇ ਦੇ ਨੇ ਮਹਿਲਾਂ ਦੇ, ਇਹ ਵੀ ਸਾਡੇ ਨਾਲ ਹੀ ਜਾਣਗੇ ਹੁਣ, ਹੈਨਾ? ਆ ਜਾਓ ਜੀ, ਚੱਲੀਏ।
ਹਾਂਜੀ, ਆਪਾਂ ਆ ਗਏ 22-23 ਕਿਲੋਮੀਟਰ ਪਿੰਡ ਸਜੂਮੇ, ਤੇ ਹੁਣ ਚਾਹ ਵਾਲੀ ਐਨਰਜੀ ਦਾ ਅਸੀਂ ਪੂਰੀ ਕਰ ਆਏ ਸੀ, ਹੁਣ ਰੋਟੀ ਵਾਲੀ ਕਰਨੀ ਹੈ। ਅੱਗੇ ਦੇਖਦੇ ਹਾਂ ਕੋਈ ਲੰਗਰ ਲੱਗਿਆ ਹੋਇਆ ਜਾਂ ਫਿਰ ਕੀ ਗੱਲਬਾਤ ਬਣਦੀ ਹੈ, ਅੱਗੇ ਦੇਖਦੇ ਹਾਂ। ਠੀਕ ਹੈ ਜੀ। ਹਾਂਜੀ, ਤੁਰਦੇ ਤੁਰਦੇ ਪਹੁੰਚ ਗਏ ਆਪਾਂ ਘਰਾਚੋਂ, ਤੇ ਸੰਗਤ ਦਾ ਰੋਹ ਵੀ ਫੁੱਲ ਹੈ, ਟਰਾਲੀਆਂ ਤੇ ਟਰਾਲੀਆਂ ਲੰਘੀਆਂ ਜਾ ਰਹੀਆਂ ਨੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਸ਼ ਹੈ ਜੀ।
ਤੇ ਰਸ਼ ਵੀ ਹੈ, ਸਾਨੂੰ ਭੁੱਖ ਵੀ ਹੈ ਤੇ ਅੱਗੇ ਲੰਗਰ ਵੀ ਹੈ।
ਹਾਂ, ਘੱਟੋ ਘੱਟ ਅਸੀਂ 18 ਕਿਲੋਮੀਟਰ ਤੁਰ ਕੇ ਆ ਗਏ, ਪਰ ਸਾਨੂੰ ਲੰਗਰ ਨਹੀਂ ਮਿਲਿਆ ਹਜੇ ਤੱਕ।
ਹੋ ਸਕਦਾ ਹੈ ਸਾਡੇ ਏਰੀਏ 'ਚ, ਆਪਣੇ ਏਰੀਏ 'ਚ, ਮਤਲਬ ਇੱਧਰ ਸੁਨਾਮ ਏਰੀਏ 'ਚ ਅੱਜ ਲੱਗਦੇ ਹੋਣ, ਪਰ ਫਿਲਹਾਲ ਸਾਨੂੰ ਇਕੱਲਾ ਮਹਿਲਾ ਮਹਿਲਾ ਮਿਲਿਆ। ਔਰ ਉਹ ਤੋਂ ਬਾਅਦ ਹੁਣ ਅਸੀਂ ਘਰਾਚੋਂ ਆ ਗਏ, ਲੰਗਰ ਛਕਦੇ ਹਾਂ, ਫਿਰ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਆ ਜਾਓ ਜੀ। ਲੰਗਰ ਹਲੇ ਮਤਲਬ ਸਟਾਰਟਿੰਗ ਹੋ ਰਹੀ ਹੈ ਲੰਗਰ ਦੀ, ਬਣਿਆ ਨਹੀਂ ਸੀ, ਮਤਲਬ ਪੂਰਾ ਪ੍ਰਬੰਧ ਨਹੀਂ ਕਰਿਆ। ਔਰ ਆਪਾਂ ਲੈਣ ਵਾਸਤੇ ਬਹਿ ਗਏ ਉਰੇ, ਰੈਸਟ ਥੋੜ੍ਹਾ ਜਿਹਾ ਦਮ ਲੈ ਕੇ ਫਿਰ ਅੱਗੇ ਚੱਲਦੇ ਹਾਂ, ਕਿਉਂਕਿ ਜਦੋਂ ਦੇ ਅਸੀਂ ਚੱਲੇ ਹਾਂ ਸਵੇਰ ਦੇ, ਉਦੋਂ ਦੇ ਇੱਕ ਵੀ ਵਾਰ ਰੁਕੇ ਨਹੀਂ ਹੈਗੇ। ਹੁਣ ਸਿੱਧਾ ਘਰਾਚੋਂ ਹੀ ਰੁਕੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਅੱਗੇ। ਹਾਂਜੀ, ਆਪਾਂ ਪੀ ਕੇ ਪਾਣੀ ਠੰਡਾ ਤੇ ਚੱਲ ਪਏ ਹੁਣ ਦੁਬਾਰੇ ਫਿਰ
ਫ਼ਤਹਿਗੜ੍ਹ ਸਾਹਿਬ ਵੱਲ ਨੂੰ।
ਫ਼ਤਹਿਗੜ੍ਹ ਸਾਹਿਬ ਵੱਲ ਨੂੰ। ਤੇ ਬਾਕੀ ਰਸਤੇ 'ਚ ਸਾਨੂੰ ਕੋਈ ਲੰਗਰ ਕੋਈ ਖਾਸ ਮਿਲਿਆ ਨਹੀਂ ਹੈਗਾ, ਕਿਉਂਕਿ ਜਿਹੜੇ ਇਹ ਘਰਾਚੋਂ ਨੇ ਇਹ ਵੀ ਲੰਗਰ ਹਲੇ ਰੈਡੀ ਹੋ ਰਹੇ ਨੇ, ਹੈ ਨਾ। ਤੇ ਬਾਕੀ ਦੇਖਦੇ ਹਾਂ ਜਾ ਕੇ ਪਹੁੰਚ ਕੇ।
ਕਿਉਂਕਿ ਅਸੀਂ ਲਾ ਲਓ ਕਿ ਸਵੇਰੇ ਦੇ ਆਪਦੇ ਹਿਸਾਬ ਨਾਲ ਅਸੀਂ ਸਵੇਰੇ ਛੇਤੀ ਤੁਰ ਪਏ, ਜੇ ਸ਼ਾਮ ਜੇ ਨੂੰ ਤੁਰਦੇ ਅਸੀਂ ਤਾਂ ਲੰਗਰ ਸਾਨੂੰ ਮਿਲਦਾ, ਕਿਉਂਕਿ ਜੇ ਅਗਲੇ ਸਟਾਰਟਿੰਗ ਕਰਨ ਲੱਗ ਰਹੇ ਨੇ, ਹਨਾ।
ਹਾਂ, ਕਿਉਂਕਿ ਅੱਜ ਹਲੇ ਪਹਿਲਾ ਹੀ ਦਿਨ ਹੈ, ਮਤਲਬ ਲੰਗਰਾਂ ਵਾਲਾ, ਜਿਹੜੇ ਸੜਕਾਂ 'ਤੇ ਲੰਗਰ ਲੱਗਦੇ ਨੇ ਉਹਨਾਂ ਦੇ ਪਹਿਲੇ ਦਿਨ ਹੈ, ਕਿਸੇ ਦਾ ਪਹਿਲਾ ਦਿਨ ਹੈ, ਕਿਸੇ ਦਾ ਦੂਜਾ, ਕੋਈ ਸਟਾਰਟ ਕਰਨ ਲੱਗ ਰਿਹਾ, ਐਵੇਂ ਜੇ ਹੈ ਸਿਸਟਮ।
ਹਾਂ ਹਾਂ, ਬਾਕੀ ਮਿਲਦੇ ਹਾਂ ਜੀ।
ਬਾਕੀ ਅੱਗੇ ਮਿਲਦੇ ਹਾਂ ਭਵਾਨੀਗੜ੍ਹ, ਬਣੇ ਰਹੋ। ਹਾਂਜੀ, ਆਪਾਂ ਪਹੁੰਚ ਗਏ ਭਵਾਨੀਗੜ੍ਹ ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਹੌਲੀ ਹੌਲੀ ਜਾ ਰਹੇ ਹਾਂ, ਥੋੜ੍ਹਾ ਟਾਈਮ ਤਾਂ ਜ਼ਿਆਦਾ ਲੱਗ ਰਿਹਾ, ਪਰ ਜਾਵਾਂਗੇ ਜ਼ਰੂਰ। ਵੇਖੋ ਜੀ, ਆ ਗਿਆ ਭਵਾਨੀਗੜ੍ਹ ਚੋਬਰ ਸਾਡਾ।
ਹਾਂਜੀ, ਇਹ ਹੈ ਬਾਈਪਾਸ, ਇੱਧਰ ਸੰਗਰੂਰ ਤੇ ਇੱਧਰ ਪਟਿਆਲਾ। ਚੱਲੇ ਆਪਾਂ ਭਵਾਨੀਗੜ੍ਹ ਨੂੰ। ਹਾਂਜੀ, ਆ ਗਏ ਆਪਾਂ ਲੰਗਰ 'ਚ ਤੇ ਸ਼ਾਇਦ ਚਾਹ ਦਾ ਲੰਗਰ ਹੈ, ਦੇਖਦੇ ਹਾਂ। ਚਾਹ ਦਾ ਲੰਗਰ ਹੈ। ਹਾਂਜੀ, ਆਪਾਂ ਭਵਾਨੀਗੜ੍ਹ ਕਰ ਲਿਆ ਕ੍ਰੋਸ ਤੇ ਬਸ 2 ਕੁ ਮਿੰਟ ਨੂੰ ਸਾਹਮਣੇ ਹੀ ਆ ਆਪਣਾ, ਆਪਾਂ ਨਾਭਾ ਨੂੰ ਮੁੜ ਜਾਣਾ ਸਰਹੰਦ ਵਾਲੀ ਸਾਈਡ ਨੂੰ। ਤੇ ਬਾਕੀ ਸਾਡਾ ਇੱਕ ਬੰਦਾ ਹੋਰ ਆ ਰਿਹਾ ਹੈ, ਥੋੜ੍ਹਾ ਜਿਹਾ ਉਹ ਪਿੱਛੇ ਹੈ, ਆਊਗਾ ਮੋਟਰਸਾਈਕਲ ਤੇ, ਦੇਖਦੇ ਹਾਂ ਕਿਵੇਂ ਕੀ ਗੱਲਬਾਤ ਬਣਦੀ ਹੈ, ਫਿਰ ਉਹ ਜਿਹੇ ਹਿਸਾਬ ਨਾਲ ਦੇਖਦੇ ਹਾਂ ਸਾਰਾ ਕੁਝ।
ਓਕੇ ਜੀ।
ਓਕੇ ਜੀ, ਬਣੇ ਰਹੋ। ਹਾਂਜੀ, ਸਾਡਾ ਬੰਦਾ ਆ ਗਿਆ ਮੋਟਰਸਾਈਕਲ ਤੇ। ਬੁਲਾ ਅਸੀਂ ਨੇ ਤਾਂ ਲਿਆ ਕਿਉਂਕਿ ਅਸੀਂ ਲੇਟ ਹੋ ਰਹੇ ਸੀਗੇ। ਇੱਕ ਮੇਰੇ ਪੈਰ 'ਚ ਦਰਦ ਹੋਣ ਲੱਗ ਗਿਆ ਥੋੜ੍ਹਾ ਜਿਹਾ, ਤੇ ਹੁਣ ਚਾਹ ਪੀ ਕੇ ਇੱਥੋਂ ਚੱਲਦੇ ਹਾਂ, ਖਾ ਕੇ ਦੋ ਦੋ ਰਸ। ਹੁਣ ਮਿਲਾਂਗੇ ਸਿੱਧਾ ਫਤਿਹਗੜ੍ਹ ਸਾਹਿਬ। ਇਹ ਹੈ ਬੰਦਾ।
ਚਾਹ ਪੀ ਲਓ ਜੀ, ਚਾਹ ਗਰਮਾ ਗਰਮ।
ਬਹੁਤ ਨਜ਼ਾਰਾ ਆ ਗਿਆ ਜੀ, ਜਮਾ ਨਜ਼ਾਰਾ ਆ ਗਿਆ। ਬੰਦਾ ਸਾਡਾ ਆ ਗਿਆ, ਉਹਦੇ ਨਾਲ ਕਰਦੇ ਹਾਂ ਡਿਸਕਸ ਜੀ।
ਹਾਂ, ਮਸਾਂ ਪਹੁੰਚਿਆ ਇਹ ਸਾਡੇ ਕੋਲੇ। ਹੁਣ ਮਿਲਾਂਗੇ ਜੀ ਫਤਿਹਗੜ੍ਹ ਸਾਹਿਬ ਤੇ ਸਾਨੂੰ ਦਿਓ ਇਜਾਜ਼ਤ। ਤੇ ਕਿਉਂਕਿ ਹਨੇਰਾ ਬਹੁਤ ਹੋ ਗਿਆ ਸਾਡੇ ਕੋਲੇ, ਇਹ ਕੈਮਰਿਆਂ ਕੋਲੇ ਇਹਨਾਂ ਨੂੰ ਲੋੜ ਪੈਂਦੀ ਹੈ ਨਾ ਫਲੈਸ਼ ਲਾਈਟਾਂ ਦੀ, ਫਲੈਸ਼ ਲਾਈਟ ਹੈ ਨਹੀਂ ਆਪਣੇ ਕੋਲੇ।
ਲਓ ਜੀ, ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਕਮਰਾ ਦੇਖਦੇ ਹਾਂ ਮਿਲਦਾ ਕਿ ਨਹੀਂ ਮਿਲਦਾ।
ਕਮਰਾ ਦੇਖਦੇ ਜੀ, ਕਮਰਾ ਮਿਲ ਗਿਆ ਤੇ ਉਦੋਂ ਬਾਅਦ ਫਿਰ ਸਵੇਰੇ ਮਿਲਦੇ ਆਪਾਂ ਤੁਹਾਨੂੰ। ਬਾਏ ਬਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।